ਲਓ ਵੀ ਭਰਾਵੋ, ਅੱਜ ਜਿਹੜੇ ਟਰੈਕਟਰ ਲੈ ਕੇ ਆਏ ਆ, ਕਹਦੀਏ ਟਮਾਟਰੀ ਜਹਾਜ਼ ਮੋਹਾਲੀ ਵਾਲੇ ਲੈ ਕੇ ਆਏ ਆ ਤਿੰਨੇ ਟਰੈਕਟਰ। ਤੇ ਆਹ ਨਵੀਂ ਸੋਹ ਦੇ ਵਿੱਚ ਜਮਾਂ ਨਵਾਂ ਟਰੈਕਟਰ ਆ, ਤੇ ਇੱਧਰ ਵੀ ਖੜਾ ਨਵਾਂ ਹੀ, ਤੇ ਉਹ ਪਰੇ ਖੜਾ 18 ਮਾਡਲ ਟਰੈਕਟਰ, ਤੇ ਤਿੰਨੇ ਟਰੈਕਟਰ ਬਿਲਕੁਲ ਬਈ ਨਵੀਂ ਕੰਡੀਸ਼ਨ ਦੇ ਪਏ ਨੇ। ਆਹ ਸ਼ੋਰੂਮ ਕੰਡੀਸ਼ਨ ਦਾ ਆਪਾਂ ਕਹਿ ਸਕਦੇ ਵੀ ਇਹ ਟਾਇਰਾਂ ਦੇ ਉੱਤੋਂ ਮੂਮਣੀਆਂ ਨਹੀਂ ਟੁੱਟੀਆਂ। ਲਾਲ ਟਮਾਟਰੀ ਮੋਹਾਲੀ ਵਾਲੇ ਜਹਾਜ਼ ਜਿਹੜਾ ਅੱਜ ਇਹ ਸੇਲ ਆਗਾ, ਤੇ ਲੋਕਲ ਨੰਬਰ ਆ ਬਰਨਾਲੇ ਦਾ PB 19 ਨਾ, ਤੇ ਫਸਟ ਪਾਰਟੀ ਦਾ ਟਰੈਕਟਰ ਆਗਾ। ਜਿਹੜੇ ਵੀ ਵੀਰ ਨੂੰ ਚਾਹੀਦਾ, ਇਹ ਵੀਰਾਂ ਦੇ ਤੇ ਵੇਚਣ ਦੀ ਤੁਹਾਨੂੰ ਗੱਲ ਦੱਸਦੇ ਆ ਵੀ ਬਾਈ ਵਿੱਚ ਕਟਾ ਕੇ 4x4 855 ਜਿਹੜਾ ਲੈ ਗਏ, ਤਾਂ ਕਰਕੇ ਉਹ ਦੇ ਗਏ ਵਿੱਚ। ਤੇ ਜਿਹੜੇ ਵੀਰ ਨੂੰ ਚਾਹੀਦਾ ਮਿੱਤਰੋ ਟਰੈਕਟਰ, ਤੁਸੀਂ ਦੇਖ ਲਓ 200 ਕੁਛ ਘੰਟੇ ਜਿਹੜਾ 209 ਘੰਟੇ ਟਰੈਕਟਰ ਚੱਲਿਆ। ਤੁਹਾਨੂੰ ਆਪਾਂ ਮੀਟਰ ਵਗੈਰਾ ਸਾਰਾ ਕੁਝ ਵਿਖਾ ਦਿੰਦੇ ਟਰੈਕਟਰ ਦਾ। ਤੇ ਪਹਿਲਾਂ ਟਰੈਕਟਰ ਦੇ ਤੁਸੀਂ ਚੈੱਕ ਕਰ ਲਓ ਨਾ, ਸਾਦਰੀ ਵਗੈਰਾ ਹੈ ਨਾ ਉਵੇਂ ਜੁੱਕਰ ਪਈ ਆ ਜਿਵੇਂ ਏਜੰਸੀ ਚੋਂ ਲਾ ਕੇ ਦਿੰਦੇ ਆ, ਠੀਕ ਆ ਨਾ। ਤੇ ਬਾਕੀ ਸਾਰਾ ਤੁਸੀਂ ਚੈੱਕ ਕਰ ਲਓ, ਤੁਹਾਨੂੰ ਵਿਖਾ ਦਿੰਦੇ ਆ। ਤੇ ਇਧਰਲੀ ਸਾਈਡ ਤੇ ਖੜਾ ਹੈਗਾ 22 23 ਮਾਡਲ, ਇਹ ਆ 22 23 ਮਾਡਲ ਟਰੈਕਟਰ। ਇਹ ਵੀ ਕਹੇ ਜੀ ਵੀ 900 ਘੰਟਾ ਚੱਲਿਆ ਨਾ, 650, 650 ਘੰਟਾ ਚੱਲਿਆ ਹੋਇਆ ਮਿੱਤਰੋ ਆਹ ਟਰੈਕਟਰ ਜਿਹੜਾ 22 23 ਮਾਡਲ ਟਰੈਕਟਰ ਹੈ। 22 ਮਾਡਲ ਆ, 23 ਦੀ ਟਰੈਕਟਰ ਦੀ ਕਾਪੀ ਆ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ 18 ਮਾਡਲ 855, ਤੇ ਇਹ ਚੱਲਿਆ 1800 ਘੰਟਾ ਓਰੀਜਨਲ ਚੱਲਿਆ ਹੋਇਆ ਮਿੱਤਰੋ। ਘੋੜਾ ਬੈਂਪਰ, ਡੈਕ, ਸਾਤਰੀ ਸਾਰਾ ਕੁਝ ਲੱਗਿਆ ਲਗਾਇਆ, ਐਵੇਂ ਜੁਕਰੀ ਦੇਣਾ। 18 ਮਾਡਲ ਆ ਤੇ ਟਾਇਰ ਨਵੇਂ ਆ ਜਮਾਂ, ਬਿੱਲ ਵੀ ਮਿਲ ਜੂ ਤੁਹਾਨੂੰ ਟਾਇਰਾਂ ਦਾ ਟਰੈਕਟਰ ਦੇ। ਤੇ ਮੂਹਰਲੇ ਟਰੈਕਟਰ ਦੇ ਟਾਇਰ ਜਿਹੜੇ ਨਾਲ ਦੇ ਆ, ਪਿਛਲੇ ਬਿਲਕੁਲ ਨਵੇਂ ਆ। ਤੇ ਜੇ ਗੱਲ ਕਰੀਏ ਆਪਾਂ ਇਧਰਲੀ ਸਾਈਡ ਤੇ 855 ਦੀ, ਤੁਹਾਨੂੰ ਆਪਾਂ ਦਿਖਾ ਦੀ ਮਾੜਾ। ਉਰੇ ਬਾਈ ਕੋਲੇ ਆ ਜਾ ਮਾੜਾ, ਨੇੜੇ ਨੂੰ ਲਿਆ ਕੈਮਰਾ, ਇੱਥੋਂ ਦਿਖਾ ਦੇ ਕਰਾਂ ਵੀ ਆਹ ਹਜੇ ਰੰਗ ਵੀ ਨਹੀਂ ਲਿਆ ਪਾਇਦਾਨਾ, ਤੁਸੀਂ ਚੈੱਕ ਕਰ ਦਿਓ। ਆਹ ਕਲੱਚ ਵਾਲੇ ਥਾਂ ਤੋਂ ਮਾੜਾ ਜਿਹਾ ਹਜੇ ਰੰਗ ਜਿਹੜਾ ਲੈਣਾ ਸ਼ੁਰੂ ਹੋਇਆ ਸੀ। ਤੇ 209 ਘੰਟੇ ਮੀਟਰ ਤੇ ਮੇਰਾ ਚੱਲਦਾ ਹੋਣਾ। ਹਾਂ ਦੇ ਓਕੇ ਆ ਮਿੱਤਰੋ, 209 ਘੰਟੇ ਜਿਹੜਾ ਚੱਲਿਆ ਹੋਇਆ ਹੈਗਾ, ਤੇ ਚੈੱਕ ਕਰ ਸਕਦੇ ਹੋ 209 ਘੰਟੇ ਚੱਲਿਆ ਸਵਰਾਜ 855। ਤੇ ਜਿਹੜੇ ਵੀਰ ਨੂੰ ਚਾਹੀਦਾ ਤੁਸੀਂ ਚੈੱਕ ਕਰ ਸਕਦੇ ਹੋ ਟਾਇਰ ਵਗੈਰਾ ਹਨਾ। ਲਓ ਜੀ, ਰਿੰਬਾਂ ਵਗੈਰਾ ਦਾ ਤੁਸੀਂ ਟਰੈਕਟਰ ਚੈੱਕ ਕਰੋ, ਕਿਸੇ ਪਾਸੇ ਟਰੈਕਟਰ ਦੇ ਕਲਮ ਲੱਗੀ ਹੋਵੇ ਤਾਂ ਸਾਬਤ ਕਰ ਦਿਓ ਹਨਾ ਵੀ। ਤੇ ਟਰੈਕਟਰ ਦੇ ਤੁਸੀਂ ਟਾਇਰ ਚੈੱਕ ਕਰ ਸਕਦੇ ਹੋਗੇ। ਤੇ ਯਾਰ ਬਾਈ ਘਰੇ ਲੈ ਕੇ ਗਏ ਤੇ ਬਾਈਆਂ ਦਾ ਮਨ ਬਣ ਗਿਆ ਵੀ ਅਸੀਂ 4x4 ਲੈ ਕੇ ਜਾਣਾਗਾ, ਤਾਂ ਕਰਕੇ ਟਰੈਕਟਰ ਜਿਹੜਾ ਸੇਲ ਤੇ ਲਾਤਾ ਬਾਈਆਂ ਨੇ ਤੇ 4x4 ਲਿਆਏ। ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀ ਮਗਰ ਵੀ ਹਜੇ ਮੈਨੂੰ ਲੱਗਦਾ ਕੁਛ ਪਾਇਆ ਨਹੀਂ ਟਰੈਕਟਰ ਦੇ, ਮਾੜਾ ਮੋਟਾ ਟਰਾਲੀ ਦਾ ਕੰਮ ਜ਼ਰੂਰ ਲੈਤਾ। ਆਹ ਚੀਜ਼ ਉਵੇਂ ਪਿਆ ਤੇ ਲਿੰਕਾਂ ਟਰੈਕਟਰ ਦੀਆਂ ਉਵੇਂ ਜੁੱਕਰ ਪਈਆਂ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਤੇ ਹੁੱਕ ਟਰਾਲੀ ਦਾ ਕੰਮ ਜ਼ਰੂਰ ਲੈਤਾ ਮਗਰ ਪਾ ਕੇ, ਤੇ ਹੁੱਡ ਲਾਏ, ਹੁੱਡ ਬਾਈਆਂ ਨੇ ਲਾ ਲਿਆ। ਤੇ ਆਹ ਦੇਖ ਸਕਦੇ ਹੋ ਤੁਸੀਂ PB 65 ਵਾਲੇ ਪਲੇਟਾਂ ਵਗੈਰਾ ਉਵੇਂ ਜੁੱਕਰ ਲਿਆ। ਤੇ 209 ਘੰਟੇ ਜਿਹੜਾ ਟਰੈਕਟਰ ਚੱਲਿਆ, ਵਿਕਾਊ ਖੜਾ ਨਵੀਂ ਸੋਹ ਦੇ ਵਿੱਚ। ਜਿਹੜੇ ਵੀਰ ਭਰਾ ਮੰਗਦੇ ਆ 855, ਤਾਂ ਜੇਕਰ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ 8,10,000 ਰੁਪਏ ਡਿਮਾਂਡ ਆ ਗਈ। ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰ ਲਓ, ਤੁਹਾਨੂੰ ਇਦੋਂ ਵੀ ਘੱਟ ਮਿਲ ਜੂ, ਨਵੇਂ ਤੋਂ ਕਹਿ ਦਈਏ ਵੀ 50 60 70 ਹਜ਼ਾਰ ਰੁਪਏ ਘੱਟ ਮਿਲ ਜੂ ਨਾ। ਆਰਾਮ ਦੇ ਨਾਲ ਤੁਹਾਨੂੰ 50 60 70 ਹਜ਼ਾਰ ਰੁਪਏ ਘੱਟ ਆ ਜਿਹੜਾ ਨਵੇਂ ਟਰੈਕਟਰ ਦੇ ਨਾਲ ਮਿਲ ਜੂ। 209 ਘੰਟੇ ਟਰੈਕਟਰ ਚੱਲਿਆ। ਹਜੇ ਮੂਹਰਲੇ ਟਾਇਰਾਂ ਦੀਆਂ ਮਿੱਤਰੋ, ਟਾਇਰਾਂ ਦੀਆਂ ਚਾਰਾਂ ਦੀਆਂ ਮੂਮਣੀਆਂ ਨਹੀਂ ਟੁੱਟੀਆਂ। ਤੇ ਬਾਕੀ ਸੰਪਰਕ ਨੰਬਰ ਵੀਰ ਦਾ ਉੱਤੇ ਚੱਲੀ ਜਾਂਦਾ ਸੀ, ਤੇ ਕੰਟੈਕਟ ਜਿਹੜਾ ਕਰ ਸਕਦੇ ਹੋ। ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆ ਗਿਆ 850 ਫੇਰ। ਇਹ ਆ ਗਿਆ ਮਿੱਤਰੋ 22 ਮਾਡਲ, ਇਹ 600 ਕੁਛ ਘੰਟੇ ਜਿਹੜਾ ਚੱਲਿਆ ਹੋਇਆ ਟਰੈਕਟਰ ਹੈਗਾ।
ਤੁਹਾਨੂੰ ਆਪਾਂ ਇਹਦਾ ਵੀ 651 ਘੰਟੇ ਜਿਹੜਾ ਇਹ ਟਰੈਕਟਰ ਹੈਗਾ ਉਹ ਚੱਲਿਆ ਹੋਇਆ ਹੈਗਾ। ਤੇ ਜੇਕਰ ਇਹਦੇ ਟਾਇਰਾਂ ਦੀ ਗੱਲ, ਇਹਦੇ ਵੀ ਟਾਇਰ ਵਗੈਰਾ ਨਾਲ ਦੇ ਪਏ ਨੇ, ਤੁਸੀਂ ਚੈੱਕ ਕਰ ਸਕਦੇ ਹੋ ਨਾ। ਰਿੰਬਾਂ ਦਾ ਥੋੜ੍ਹਾ ਜਿਹਾ ਨਵੇਂ ਨਾਲੋਂ ਹੁਣ ਫਰਕ ਰਹਿਣਾ ਹੀ ਹੈ, ਫਿਰ ਵੀ ਥੋੜ੍ਹਾ ਜਿਹਾ ਇਹਨੂੰ ਕਹਿ ਦਈਏ ਵੀ 25 ਮਾਡਲ 'ਚ ਆ ਗਿਆ, ਇਹ 22 ਮਾਡਲ 'ਚ ਆ ਗਿਆ, 3-4 ਸਾਲ ਪੁਰਾਣਾ ਆ ਗਿਆ, ਪਰ ਪਿਆ ਇਹ ਟਰੈਕਟਰ ਵੀ ਉਨਾ ਹੀ ਸਾਫ਼ ਆ ਗਿਆ। ਬੈਂਪਰ ਵਗੈਰਾ ਇਹਦੇ ਵੀ ਨਹੀਂ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋਗੇ ਨਾ ਆਹ ਤੁਸੀਂ। ਤੇ 15 ਸਪੀਡਾਂ ਦੇ ਵਿੱਚ 3 ਸਪੀਡ, ਉਹ ਵੀ 3 ਸਪੀਡ 'ਚ ਆ, ਇਹ ਵੀ 3 ਸਪੀਡ 'ਚ ਆ। ਇਹ PB 19, ਇਹ ਵੀ ਬਰਨਾਲੇ ਦਾ ਨੰਬਰ ਹੀ ਆ। ਇਹ ਵੀ ਮਿੱਤਰੋ ਬਰਨਾਲੇ ਦਾ ਨੰਬਰ ਆ, ਉਹ ਵੀ ਬਰਨਾਲੇ ਦਾ ਲੋਕਲ ਨੰਬਰ ਟਰੈਕਟਰ ਨੇ। ਤੇ ਜੇਕਰ ਇਹਦੀ ਗੱਲ ਕਰੀਏ, 7,85,000 ਰੁਪਈਆ ਡਿਮਾਂਡ ਆ, ਬਾਕੀ ਮੌਕੇ ਦੇ ਉੱਤੇ ਰੇਟ ਜਿਹੜਾ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਲਿਖਿਆ ਵੀਰ ਦਾ ਵੀ ਮੌਕੇ ਤੇ ਆਪਾਂ ਨੇ ਇੰਨਾ ਦੇਣਾ ਹੀ ਹੈ ਹਨਾ। ਤੇ 22 ਮਾਡਲ, 23 ਦੀ ਟਰੈਕਟਰ ਦੀ ਕਾਪੀ ਆ, ਬਾਕੀ ਛਤਰੀ ਵਗੈਰਾ ਇਹਦੇ ਹੈ ਹੀ ਨਹੀਂ ਗੀ, ਤੇ ਬੈਂਪਰ ਵੀ ਨਹੀਂ, ਬੈਂਪਰ ਤੇ ਛਤਰੀ ਇਹ ਟਰੈਕਟਰ ਤੇ ਹੈ ਨਹੀਂ, ਜਿਵੇਂ ਜੋਕਰ ਹੈਗਾ ਉਵੇਂ ਜੋਕਰ ਆ ਮਿੱਤਰ, ਜਿਵੇਂ ਇਹਨਾਂ ਦੇ ਛਤਰੀ ਬੈਂਪਰ ਹੈਗਾ ਉਹ ਨਾਲ ਹੀ ਆ ਹਨਾ। ਤੇ ਜਿਵੇਂ ਇੱਧਰਲੇ ਦੇ ਆ ਗਿਆ 18 ਮਾਡਲ ਦੇ ਘੋੜਾ ਬੈਂਪਰ ਹੈਗਾ, ਫਾਈਬਰ ਵਾਲੀ ਛਤਰੀ ਆ ਤੇ ਡੈਕ ਲੱਗਿਆ ਲਗਾ, ਐਵੇਂ ਜੋਕਰ ਹੀ ਦੇਣਾ ਸਾਰਾ ਇਹ ਮਿੱਤਰੋ, ਐਵੇਂ ਜੋਕਰ ਹੀ ਆ। ਨਵੇਂ ਟਾਇਰਾਂ ਦਾ ਬਿੱਲ ਤੁਹਾਨੂੰ ਨਾਲ ਮਿਲ ਜੂਗਾ। ਤੇ ਇਹ 18 ਮਾਡਲ ਆ, ਇਹਦੀ ਕੰਡੀਸ਼ਨ ਵਗੈਰਾ ਤੁਹਾਨੂੰ ਚੈੱਕ ਕਰਵਾ ਸਕਦੇ ਆਂਗੇ ਨਾ। ਇਹ ਵੀ ਟਰੈਕਟਰ ਬਿਲਕੁਲ ਸਾਫ਼ ਪਿਆ ਕੰਡੀਸ਼ਨ ਦਾ, ਤੁਸੀਂ ਚੈੱਕ ਕਰ ਲਓ ਬਾਡੀ ਦਾ। ਇਹ ਵੀ ਕਲੱਚ ਵਗੈਰਾ ਦਾ ਹਜੇ ਸੀਲਡ ਪਿਆ ਸਾਰਾ ਟਰੈਕਟਰ, ਤੇ ਮਾੜਾ ਮੋਟਾ ਰੰਗ ਜ਼ਰੂਰ ਲਿਆ, ਬਾਕੀ ਹੋਰ ਕਿਸੇ ਪਾਸੇ ਵੀ ਟਰੈਕਟਰ ਦੇ ਕਦੀ ਚਾਬੀ ਨਹੀਂ ਲੱਗੀ। ਕਿਵੇਂ ਆਹ ਗੇਅਰ ਵਾਲੀਆਂ ਸੀਲਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ, ਉਵੇਂ ਜੋਕਰ ਪਈਆਂ ਨੇ, ਕਿਸੇ ਪਾਸੇ ਟਰੈਕਟਰ ਦੇ ਪਾਨਾ ਚਾਬੀ ਵੀ ਨਹੀਂ ਲੱਗਿਆ ਹੋਇਆ ਹਜੇ ਤੱਕ। ਕਹਿੰਦੀ ਵੀ ਆਹ ਚੈੱਕ ਕਰੋ ਰਿੰਬਾਂ ਰੁੰਬਾਂ ਦੀਆਂ, ਆਹ ਜਿਹੜੀਆਂ ਚਿਟਾਂ ਆਉਂਦੀਆਂ ਨੇ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਹੋ ਰਿੰਬਾਂ ਦੀਆਂ ਨਾ। ਤੇ ਡੈਕ ਵੀ ਪੂਰਾ ਇਹਦੇ ਹੈਵੀ ਲੱਗਿਆ ਹੋਇਆ ਹੈਗਾ, ਛਤਰੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ, ਤੇ ਲਿੰਕਾਂ ਲੁੰਕਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਜੇਕਰ ਇਹਦੀ ਡਿਮਾਂਡ ਦੀ ਗੱਲ ਕਰੀਏ 18 ਮਾਡਲ ਦੀ, ਹਾਂ, ਇਹ ਬਬਲੂ ਕਲਸੀ ਵਾਲਿਆਂ ਦੀ ਛਤਰੀ ਜਿਹੜੀ ਮਿੱਤਰੋ ਟਰੈਕਟਰ ਦੇ ਉੱਤੇ ਲੱਗੀ ਹੋਈ ਹੈ ਨਾ, ਕੋਈ ਇਹ ਨਹੀਂ ਹੈਗਾ ਵੀ ਆਮ ਜੀ ਛਤਰੀ ਲੱਗੀ ਹੋਊਗੀ, ਬਬਲੂ ਕਲਸੀ ਵਾਲਿਆਂ ਦੀ ਛਤਰੀ ਲੱਗੀ ਹੋਈ ਹੈ ਤੇ ਡੈਕ ਵੀ ਲੱਗਿਆ ਹੋਇਆ ਪੂਰਾ ਹੈਵੀ। 5,95,000 ਰੁਪਏ ਡਿਮਾਂਡ ਆ, ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਉਹ ਹੋ ਜਾਊਗਾ।
ਸਾਰੇ ਟਰੈਕਟਰ ਪਹਿਲੀ ਪਾਰਟੀ ਦੇ ਆ।
ਤਿੰਨੇ ਟਰੈਕਟਰ ਪਹਿਲੀ ਪਾਰਟੀ ਨੇ, ਪੰਜਾਬ ਨੰਬਰ, ਮਤਲਬ ਕਹਦੀਏ PB 19 ਬਰਨਾਲੇ ਦਾ ਲੋਕਲ ਨੰਬਰ ਟਰੈਕਟਰ ਨੇ। ਜਿਹੜੇ ਵੀ ਵੀਰ ਨੂੰ ਚਾਹੀਦਾ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।
ਕੈਸ਼ ਸਾਨੂੰ।